ਪੁਲਿਸ ਦੇ ਅੱਗੇ ਅੱਗੇ ਹੌਲੀ-ਹੌਲੀ ਤੁਰੇ ਜਾ ਰਹੇ ਇਹ ਦੋ ਮੁੰਡੇ ਅਤੇ ਇਸ ਕੁੜੀ ਨੂੰ ਬਠਿੰਡਾ ਦੇ ਇੱਕ ਨਿੱਜੀ ਹੋਟਲ ਦੇ ਵਿੱਚੋਂ ਕਾਬੂ ਕੀਤਾ ਹੈ, ਜਿੱਥੇ ਇਹ ਲੋਕ ਸ਼ਰੇਆਮ ਰੰਗਰਲੀਆਂ ਮਨਾ ਰਹੇ ਸਨ। ਪੁਲਿਸ ਦੇ ਮੁਤਾਬਿਕ ਬਠਿੰਡਾ ਦੇ ਮਾਲ ਰੋਡ ਉੱਤੇ ਬਣੇ ਇੱਕ ਹੋਟਲ ਦੇ ਵਿੱਚ ਸੈਕਸ ਰੈਕਟ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਸੀ, ਜਿੱਥੇ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਵੱਲੋਂ ਛਾਪਾ ਮਾਰ ਕੇ ਇਸ ਦਾ ਪਰਦਾਫਾਸ਼ ਕਰ ਦਿੱਤਾ ਗਿਆ ਤੇ ਇਸ ਦੌਰਾਨ ਹੀ ਇਹਨਾਂ ਲੋਕਾਂ ਨੂੰ ਕਾਬੂ ਕਰ ਲਿਆ ਗਿਆ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਅੱਗੇ ਜੋ ਇਹਨਾਂ ਬਾਰੇ ਖੁਲਾਸੇ ਕੀਤੇ, ਉਹ ਸੁਣੋ।
ਇਹ ਮਾਨਯੋਗ SSP Sahib Bathinda, Election Commission of India ਦੀਆਂ ਹਦਾਇਤਾਂ ਸਨ ਕਿ ਜਿੰਨੇ ਵੀ ਆਪਣੇ ਏਰੀਏ ਦੇ ਵਿੱਚ ਹੋਟਲ ਪੈਂਦੇ ਹਨ, ਉਹਨਾਂ ਦੇ ਵਿੱਚ ਕੋਈ ਇਲੀਗਲ ਐਕਟੀਵਿਟੀ ਨਾ ਹੋਵੇ। ਉਸੇ ਦੀ ਲੜੀ ਵਿੱਚ ਅਸੀਂ ਸਾਨੂੰ ਇੱਕ ਸੀਕਰੇਟ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਕਿ ਜਿਹੜਾ ਹੋਟਲ ਗਾਰਗਾ ਮਾਲ ਰੋਡ 'ਤੇ ਫਾਇਰ ਬ੍ਰਿਗੇਡ ਦੇ ਚੌਂਕ ਦੇ ਕੋਲੇ, ਉੱਥੇ ਇਲੀਗਲ ਐਕਟੀਵਿਟੀ, ਮਤਲਬ ਆਪਾਂ ਕਹਿ ਸਕਦੇ ਹਾਂ ਮੋਰਲ ਟ੍ਰੈਫਿਕਿੰਗ ਹੋ ਰਹੀ ਸੀਗੀ। ਉਸੇ ਨੂੰ ਅਸੀਂ ਫੋਲੋ ਅਪ ਕਰਦੇ ਹੋਏ, ਉਸੇ ਇਨਫੋਰਮੇਸ਼ਨ ਨੂੰ ਅਸੀਂ ਫੋਲੋ ਕਰਦੇ ਹੋਏ ਅਸੀਂ ਰੇਡ ਕੀਤੀ। ਰੇਡ ਦੇ ਦੌਰਾਨ ਉੱਥੇ ਸਾਨੂੰ ਇੱਕ ਸੈਕਸ ਵਰਕਰ, ਇੱਕ ਨਿਤਿਨ ਮੋਂਗਾ ਨਾਂ ਦੇ ਜਿਹੜੇ ਲੜਕੇ ਦੇ ਨਾਲ ਸਾਨੂੰ ਉੱਥੇ ਮਿਲਣੀ ਪਾਈ ਗਈ ਹੈ। ਔਰ ਜਿਹੜੇ ਹੋਟਲ ਗਾਰਗਾ ਦੇ ਦੋ EMPLOYEES ਸੀਗੇ, ਇੱਕ ਪ੍ਰਤਾਪ ਸਿੰਘ ਨਾਂ ਦਾ ਆਦਮੀ ਉੱਤਰਾਖੰਡ ਦਾ ਰਹਿਣ ਵਾਲਾ ਔਰ ਇੱਕ ਲੇਡੀਜ਼ ਹੈਗੀ ਹੈ ਸਿਮਰਨਜੀਤ ਕੌਰ, ਜੋ ਕੋਟ ਸ਼ਮੀਰ ਦੀ ਰਹਿਣ ਵਾਲੀ ਹੈ। ਉਹਨਾਂ ਨੂੰ ਅਸੀਂ ਕਾਬੂ ਕਰ ਲਿਆ ਔਰ ਜੋ ਸੈਕਸ ਵਰਕਰ ਸੀਗੀ, ਉਹ ਮਾਣਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਉਸ ਦੇ ਸੰਬੰਧ ਵਿੱਚ ਅਸੀਂ ਜਿਹੜੀ ਅੱਜ ਉਹਨੂੰ ਮਾਣਯੋਗ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਹੈ ਪਰ ਅਗਲੀ ਹੁਕਮ ਲਈ।
ਅੱਛਾ, ਕੋਰਟ 'ਚ ਪੇਸ਼ ਕੀਤਾ, ਰਿਮਾਂਡ ਲੈ ਲਿਆ ਜੀ?
ਹਾਂਜੀ, ਅੱਜ ਦੋਸ਼ੀਆਂ ਨੂੰ ਵੀ ਪੇਸ਼ ਕੀਤਾ, ਇੱਕ ਦਿਨ ਦਾ ਸਾਨੂੰ ਪੁਲਿਸ ਰਿਮਾਂਡ ਮਿਲਿਆ ਜੀ।
ਅੱਛਾ, ਟੋਟਲ ਕਿੰਨੀ ਕੁੜੀਆਂ, ਕਿੰਨੇ ਮੁੰਡੇ ਜੀ ਇਹ 'ਚ?
ਨਹੀਂ, ਦੇਖੋ, ਇਹਦੇ ਵਿੱਚ ਸੈਕਸ ਵਰਕਰ ਤਾਂ ਇੱਕ ਹੀ ਸੀਗੀ ਔਰ ਜੋ ਆਪਰੇਟ ਕਰ ਰਹੇ ਸੀ ਇਸ ਧੰਦੇ ਨੂੰ, ਉਹ ਆਪਣੇ ਲੋਕਲ ਦੇ ਵਿੱਚ ਹੀ ਦੋ ਲੇਡੀਜ਼ ਰਹਿ ਰਹੀਆਂ, ਕਾਫੀ ਏਜਡ ਹੈਗੀ, ਇੱਕ ਤਾਂ ਪ੍ਰੀਤੀ ਨਾਮ ਦੀ ਹੈਗੀ ਆ, ਇੱਕ ਪੂਜਾ ਨਾਮ ਦੀ। ਇਹ ਜਿਹੜੀ ਸੈਕਸ ਵਰਕਰ ਸੀ, ਉਹ ਪ੍ਰੀਤੀ ਤੇ ਪੂਜਾ ਦੇ ਟੱਚ ਵਿੱਚ ਸੀ ਔਰ ਪ੍ਰੀਤੀ ਤੇ ਜਿਹੜੇ ਪੂਜਾ, ਉਹ ਇਹਨਾਂ ਹੋਟਲ ਵਾਲਿਆਂ ਦੇ ਟੱਚ ਵਿੱਚ ਸੀ। ਉਹ ਜਿਹੜੀ ਪ੍ਰੀਤੀ ਤੇ ਪੂਜਾ ਹੋਟਲ ਵਾਲਿਆਂ ਨੂੰ ਜਿਹੜੀਆਂ ਲੜਕੀਆਂ ਸਪਲਾਈ ਕਰਨ ਦਾ ਕੰਮ ਕਰਦੀਆਂ ਸਨ।
ਸਰ, ਟੋਟਲ ਕਿੰਨੇ ਬੰਦੇ ਇਨਵੋਲਵ ਸੀਗੇ ਇਸ 'ਚ?
ਦੇਖੋ, ਹੁਣ ਤੱਕ ਦੀ ਇਨਵੈਸਟੀਗੇਸ਼ਨ ਦੌਰਾਨ ਸੈਕਸ ਵਰਕਰ ਨੂੰ ਛੱਡ ਕੇ ਅਸੀਂ ਤਿੰਨ ਬੰਦੇ ਆ ਜਿਹੜੇ ਅਕਿਊਜ਼ਡ ਅਰੈਸਟ ਕਰ ਲਏ ਆ, ਦੋ ਹੋਟਲ ਵਾਲੇ ਜਿਹੜੇ ਆਪਰੇਟ ਕਰਦੇ ਸੀ ਉਹਨੂੰ ਔਰ ਇੱਕ ਸਾਨੂੰ ਜਿਹੜਾ ਸੀਗਾ ਦੋਸ਼ੀ ਆ ਜਿਹੜਾ ਸੈਕਸ ਵਰਕਰ ਦੇ ਨਾਲ ਸੀਗਾ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਅਸੀਂ ਕਰਤੀ ਜੀ, FIR ਦਰਜ ਕਰਤੀ ਆ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਆ ਔਰ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੂਗਾ ਵੀ ਇਹ ਹੋਟਲ ਕਿਹਦੇ ਨਾਂ 'ਤੇ ਰਜਿਸਟਰਡ ਆ। ਜਿਸ 'ਤੇ ਵੀ ਨਾਂ 'ਤੇ ਰਜਿਸਟਰਡ ਹੋਇਆ, ਠੀਕ ਆ, ਉਸ 'ਤੇ ਅਸੀਂ ਮਾਲਕ 'ਤੇ ਵੀ ਕਾਰਵਾਈ ਕਰਾਂਗੇ ਉਹਦੇ 'ਤੇ।
ਸਰ, ਇਹ ਗ੍ਰਾਹਕਾਂ ਤੋਂ ਕਿੰਨੇ ਕੁ ਪੈਸੇ ਲੈਂਦੇ ਸੀ ਜੀ?
ਦੇਖੋ, ਜਿਹੜੀ ਮੁੱਢਲੀ ਤਫਤੀਸ਼ ਦੇ ਵਿੱਚ ਤਾਂ ਇਹ ਆਇਆ ਵੀ ਜਿਹੜੀ ਪ੍ਰੀਤੀ ਤੇ ਪੂਜਾ ਜਿਹੜੀ ਇਹ ਹੋਟਲ ਵਾਲਿਆਂ ਨੂੰ ਲੜਕੀਆਂ ਸਪਲਾਈ ਕਰਦੀ ਸੀ ਔਰ ਜਿਹੜਾ ਗ੍ਰਾਹਕ ਸੀਗਾ ਉਹਦਾ, ਉਹ ਤੋਂ 1500 ਰੁਪਏ ਚਾਰਜਸ ਕੀਤੇ ਜਾਂਦੇ ਸੀਗੇ ਔਰ ਅੱਧਾ ਇਹ ਤਿੰਨੇ ਹੋਟਲ ਵਾਲੇ ਔਰ ਜਿਹੜੀ ਉਹ ਸੈਕਸ ਵਰਕਰ ਹੁੰਦੀ ਸੀਗੀ ਤੇ ਜਿਹੜੀ ਉਹ ਪ੍ਰੀਤੀ ਤੇ ਪੂਜਾ, ਇਹ ਆਪਸ ਦੇ ਵਿੱਚ ਵੰਡ ਲੈਂਦੇ ਹੁੰਦੇ ਸਨ।
ਸਰ, ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀ ਇਹ ਕੰਮ?
ਸਾਡੇ ਕੋਲ ਤਾਂ ਕੱਲ੍ਹ ਇਨਫੋਰਮੇਸ਼ਨ ਆਈ ਹੈ, ਬਾਕੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ, ਰਿਮਾਂਡ ਲਿਆ ਤੇ ਉਸ ਦੇ ਵਿੱਚ ਹੋਰ ਜ਼ਿਆਦਾ ਖੁਲਾਸੇ ਹੋ ਸਕਦੇ ਨੇ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਹਨਾਂ ਲੋਕਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾਵੇਗੀ ਅਤੇ ਫਰਾਰ ਹੋਈਆਂ ਦੋ ਦਲਾਲ ਔਰਤਾਂ ਨੂੰ ਵੀ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।